ਪਹਿਲੇ ਤਾਂ ਨਾ ਸਰਕਾਰ ਨੂੰ ਇਹਨੂੰ ਸਪੈਸ਼ਲ ਦੀ ਬਜਾਏ ਖਾਨਾ ਪੂਰਤੀ ਸੈਸ਼ਨ ਦਾ ਨਾਂ ਦੇਣਾ ਚਾਹੀਦਾ ਸੀ। ਸਪੈਸ਼ਲ ਸੈਸ਼ਨ ਜਦੋਂ ਅਨਾਉਂਸ ਕੀਤਾ, ਉਸ ਟਾਈਮ ਵੀ ਸਾਨੂੰ ਕੋਈ ਏਜੰਡਾ ਤਾਂ ਦੱਸਿਆ ਹੀ ਨਹੀਂ ਗਿਆ ਵੀ ਸਪੈਸ਼ਲ ਕਿਸ ਵਾਸਤੇ ਹੈ। ਠੀਕ ਹੈ ਜੀ, ਆ ਗਿਆ ਅਖਬਾਰ 'ਚ ਆ ਗਿਆ, ਅਗਲੇ ਦਿਨ ਸਾਨੂੰ ਆ ਗਿਆ ਵੀ ਦੋ ਦਿਨ ਦਾ ਸੈਸ਼ਨ ਹੈ। ਤੇ ਹੁਣ ਇੱਕ ਦਿਨ ਤਾਂ ਆਪਾਂ ਬਸ ਦਸ ਮਿੰਟ ਸ਼ਰਧਾਂਜਲੀ ਦੇ ਕੇ ਖਤਮ ਕਰਤਾ ਹਾਊਸ। ਤੇ ਇਹਦਾ ਮਤਲਬ ਜਾਂ ਤਾਂ ਆ ਹੈ ਵੀ ਪੰਜਾਬ ਸਰਕਾਰ ਫੀਲ ਸਰਕਾਰ ਨੂੰ ਲੱਗਦਾ ਵੀ ਕੋਈ ਗੱਲ ਕਰਨ ਵਾਲੇ, ਚਰਚਾ ਦੇ ਲਾਇਕ ਕੋਈ ਮੁੱਦੇ ਹੀ ਹੈ ਨਹੀਂ। ਆਹੀ ਆਹੀ ਮਤਲਬ ਹੋਇਆ ਇਹਦਾ ਵੀ ਅਸੀਂ ਆ ਗਏ। ਜਿਵੇਂ ਤੁਸੀਂ ਆਪ ਕਿਹਾ, ਮੈਂ ਤਿੰਨ ਸੌ ਕਿਲੋਮੀਟਰ ਤੁਰ ਕੇ ਆਇਆ। ਜੇ ਮੈਂ ਉਹ ਅੱਜ ਬਾਈ ਚਾਂਸ ਮੈਂ ਸਵੇਰੇ ਸਵੇਰੇ ਉਹ ਖੋਲ੍ਹਿਆ ਨਹੀਂ ਮੈਸੇਜ, ਜੋ ਮੈਂ ਵੇਖ ਲੈਂਦਾ ਸਵੇਰੇ ਹੀ ਵੀ ਲਿਸਟ ਆਫ ਬਿਜ਼ਨਸ ਵੀ ਕੱਲ੍ਹ ਤਾਂ ਕੁਛ ਹੈ ਹੀ ਨਹੀਂ, ਮੈਂ ਤਾਂ ਆਉਣਾ ਹੀ ਨਹੀਂ ਸੀ ਅੱਜ। ਅੱਜ ਸ਼ਾਮ ਨੂੰ ਆਂਦੇ, ਇੱਕ ਦਿਨ ਦਾ ਉੱਥੇ ਆਪਣੇ ਉੱਥੇ ਹਲਕੇ 'ਚ ਕੰਮ ਕਰ ਲੈਂਦੇ। ਬਟ ਹੁਣ ਆਏ ਸੀ, ਖਰਚਾ ਤਾਂ ਉਨਾ ਹੀ ਲੱਗਣਾ। ਤੁਸੀਂ ਇੱਕ ਮਿੰਟ ਹਾਊਸ ਚਲਾਓ ਜਾਂ ਤੁਸੀਂ ਦਸ ਘੰਟੇ ਹਾਊਸ ਚਲਾਓ, ਪਾਰਲੀਮੈਂਟ ਚੱਲਦਾ ਹੀ ਹੈ, ਬਾਰਾਂ ਬਾਰਾਂ ਰਾਤ ਦੇ ਇੱਕ ਇੱਕ ਵਜੇ ਤੱਕ ਚੱਲਦਾ ਹੀ ਹੈ, ਤੇ ਚਲਾ ਲੈਂਦੇ ਬਾਰਾਂ ਵਜੇ ਰਾਤ ਦੇ, ਕੋਈ ਦੋ ਤਿੰਨ ਮੁੱਦਿਆਂ ਦੇ ਉੱਤੇ ਆਪਾਂ ਚਰਚਾ ਕਰ ਲੈਂਦੇ।